ਉਹ ਜੱਟ ਨੇ ਕਰਾ ਲਿਆ ਵਿਆਹ ਤੇ ਜ਼ਿੰਦਗੀ ਹੋ ਗਈ ਤਬਾਹ।
ਮੈਂ ਖੱਤਾ ਗਾਣੇ ਵੇਖ ਗਾਉਂਦਾ।
ਚਾਹ ਦੇ ਲਿਆ।
ਹੋਰ ਕੀ ਹਾਲ ਆ ਤੇਰੇ?
ਵਧੀਆ ਵਿਚੋਲਿਆ, ਬਸ ਤੈਨੂੰ ਹੀ ਮੈਂ ਲਾਹਨਤਾਂ ਪਾਉਣ ਡਿਆ ਹੁਣੇ ਹਲੇ।
ਕੀ ਹੋ ਗਿਆ? ਬਾਹਰ ਤੋਂ ਛੱਡ, ਪਹਿਲਾਂ ਚਾਹ ਪਾਣੀ ਮੰਗਾ ਕੋਈ।
ਦੱਸਦਾ, ਸੁਣਦੀ ਏ?
ਕੀ ਆ?
ਲਿਆ, ਵਿਚੋਲਾ ਆਇਆ ਈ।
ਇਹ ਖੱਤੇ ਨੂੰ ਤੇ ਗੰਦ ਪਾਇਆ, ਮੈਂ ਦਵਾਂ ਚਾਹ ਪਾਣੀ। ਇਹ ਤੀਜੇ ਦਿਨ ਮੂੰਹ ਚੁੱਕ ਕੇ ਆਈ ਦਾ, ਟੋਪੀ ਇਹਨੇ ਐ ਪਾਈ ਐ, ਮੀਲਾ ਬਾਸ ਦਾ ਸਾਲਾ ਹੁੰਦਾ।
ਖਾਣਾ ਇਹਦੇ ਕੋਲ ਨਾਲ।
ਢਿੱਡ ਰੱਜ ਗਿਆ ਇੰਨੇ ਨੇ।
ਆ ਪੰਨਾ ਨੂੰ ਮੈਂ ਪੱਠੇ ਦੇ ਮੱਝੀ ਦੀ ਖੁਰਲੀ ਚ ਪਾਏ ਆ। ਇਹ ਗੰਦ ਪਾਇਆ ਮੁੱਛਾਂ।
ਪਾਈ ਸੀ ਤੂੰ ਮੈਨੂੰ ਮਾਮਾ ਸੰਗਲ ਪਾ ਗਿਆ ਏਡਾ ਤਗੜਾ।
ਇਹ ਸੰਗਲ ਤੇਰਾ ਮੂੰਹ ਵੇਖ ਕੇ ਆਪਣਾ, ਤੇਰੇ ਨਾਲ ਸ਼ੇਰ ਕਰ ਮੈਂ ਆ ਗਈ ਨਾ, ਤੇਰੇ ਕੜੱਲ ਪਾ ਦੇਣੇ ਮਾਰ ਕੇ।
ਕਿਹੜੀ ਜਨਾਨੀ ਜਿਹਦੀ ਮੁੱਛਾਂ ਹੁੰਦੀਆਂ, ਦੱਸ ਪਹਿਲਾਂ ਮੈਨੂੰ। ਧੌਣ ਤੇ ਇਹਦੀ ਗੁੱਤ ਸ਼ੁਰੂ ਹੁੰਦੀ, ਉੱਤੇ ਇਹਦੀ ਗੰਜ ਆ।
ਏਦਾਂ ਹੀ ਆ ਨਾ ਫਿਰ, ਏਦਾਂ ਹੀ ਜਨਾਨੀਆਂ ਹੁੰਦੀਆਂ, ਕੱਚੀਆਂ ਪੱਕੀਆਂ ਹੁੰਦੀਆਂ ਜਿਹੜੀਆਂ।
ਵੇਖ ਤੇ।
ਤੂੰ ਲੱਤ ਤੇ ਲੱਤ ਧਰ ਕੇ ਬੈਠਾ, ਕੀ ਗੱਲ ਬੈਠ ਆਈ ਆ?
ਕੁੜੀ ਆ ਵਾ, ਕਾਲੀ ਮੱਝ ਵਰਗਾ ਰੰਗ ਆ, ਲੈ ਆ ਭਰਾ ਮੋੜ ਕੇ ਇਹਨੂੰ।
ਬਹਿਣੀ ਇਹ
ਭਾਬੀ ਲਿਆ ਕੇ ਦਿੱਤੀ ਤੁਹਾਨੂੰ।
ਤੇ ਤੂੰ ਰੱਖ ਲੈ।
ਮੈਂ ਕਿਉਂ ਰੱਖਾਂ?
ਐਵੇਂ।
ਇੱਕ ਮੈਂ ਐਡੀ ਵਾਧੂ ਆਈ ਮਾਰ ਕੇ ਮੁੱਕੀ ਦੰਦਲ ਪਾ ਰੈਮ ਜਿਆਦਾ ਨਾ ਵੇ ਤਾਂ।
ਹੈਗੀ ਕੁੜੀ ਆ ਵੀ 6 ਫੁੱਟ ਦੀ ਉਹ।
ਕਹਿੰਦੇ ਪੀਂਦੇ ਘਰ ਚ ਤੇਰੇ ਮੈਂ ਨੰਗਾ ਨੀ, ਐਡਾ ਕੁ ਤੇਰਾ ਕੱਦ ਆ, ਜਿੱਥੇ ਕਿ ਮਸ਼ਰੂ ਨੇ ਉੱਥੇ ਮੁੱਕ ਜਾਨਾ।
ਵੇਖ ਲੈ ਕੀ ਕਹਿੰਦੀ।
ਯਾਰ ਸਹੀ ਕਹਿੰਦੀ, ਹੁਣ ਗਲਤ ਕੀ ਕਹਿੰਦੀ ਉਹ?
ਗਲਤ ਤੂੰ ਪਹਿਲਾਂ ਵੇਖ ਕੇ ਵਿਆਹ ਕਰਾਉਂਦਾ, ਆ ਕੀ ਲਿਆਤਾ ਈ?
ਵਿਆਹ ਤੇ ਮਰ ਜਾਣੇ, ਤੂੰ ਕਰਾਇਆ, ਉਹਨੇ ਕਰਾਇਆ।
ਉਹ ਫੋਟੋ ਮੂੰਹ ਦੀ ਕੱਲੀ ਵਿਖਾਈ ਸੀ।
ਹੁਣ ਮੈਂ ਸਾਰੀ
ਉਦੋਂ ਮੁੱਛਾਂ ਨੀ ਦਿਖੀਆਂ ਤੈਨੂੰ, ਬੂਡਿਆ ਜਿਹਾ।
ਮੁੱਛਾਂ ਦਿਖੀਆਂ ਸੀ, ਮਗਰੋਂ ਮਾਮਾ ਪਤਾ ਲੱਗਾ ਦਾੜ੍ਹੀ ਵੀ ਹੈਗੀ ਆ।
ਮੂੰਹ ਤੇਰਾ ਜਿਹਾ ਠੂਠੀ ਚ ਖੰਡ ਪਾਈ ਹੁੰਦੀ ਆ।
ਵੇਖ ਲੈ ਬੋਲਦੀ ਕਿੱਦਾਂ ਥੋੜੀ ਬਹੁਤੀ ਇੱਜ਼ਤ ਕਰਨੀ ਵੀ ਨਹੀਂ ਸਿਖਾਈ
ਯਾਰ ਤੇਰਾ ਕੋਈ ਖੌਫ ਹੀ ਨਹੀਂ ਹੈਗਾ ਕੋਈ?
ਤੇਰਾ ਹੈਗਾ, ਮੁੱਕੀ ਮਾਰ ਕੇ ਦੰਦ ਤੋੜ ਦਾਂਗੀ, ਹਰਾਮ ਜ਼ਾਦਾ ਕਿੱਡਾ ਤੇਨਾ ਪੰਪ ਮੈਂ ਹੁੱਜ ਮਾਰਨੀ ਸਿਰ ਚ।
ਗੁਰੂਆ, ਦੂਜੀ ਮੰਜ਼ਿਲ ਤੋਂ ਜਦੋਂ ਬੋਲਦੀ ਨਾ, ਤਰੈ ਨਿਕਲ ਜਾਂਦਾ ਈ। ਐਡੀ ਉੱਚੀ ਆ। ਐਡੀ ਦਾੜ੍ਹੀ ਮੁੱਛ ਦੀ ਆਈ ਗੁਰੂਆ, ਹੁੰਦੀ ਤੇ ਮੇਰੇ ਨਹੀਂ ਆਈ ਵੇਖ।
ਇਹ ਖੁਰਾਕਾਂ ਖਾਧੀਆਂ, ਘਰ ਖਾਧੇ, ਤੁਹਾਡੇ ਵਾਂਗੂ ਨੀ ਨੰਗੋ।
ਕਿੰਨੇ ਕੁ ਦਾ ਘਰ ਖਾ ਗਈ?
50 60 ਦਾ।
ਆ ਵੇ ਮੇਰਾ ਵੀ ਖਾ ਕੇ ਬਖਸ਼ ਦੇ ਮੈਨੂੰ।
ਉਹ ਚੱਲ ਚਾਹ ਪੈ, ਇਹਨੂੰ ਛੱਡ, ਇਹ ਹੈਗਾ ਹੀ ਇਹ।
ਇਹ ਕਿਹਾ ਤੈਨੂੰ ਮੈਂ ਨਾਨਕੇ ਆ, ਤੈਨੂੰ ਕਿਹਾ ਪਿਆ, ਅੱਖਾਂ ਮਾਰਦਾ, ਅੱਖ ਤੋੜ ਦੂੰ, ਹਰਾਮ ਜ਼ਾਦਾ।
ਚੱਲ ਜਾ ਅੰਦਰ, ਗੱਲ ਕਰਨੀ ਸੀ ਜਾ।
ਗੱਲ ਮੇਰੇ ਨਾਲ ਨਹੀਂ ਹੁੰਦੀ।
ਹੁਣ ਤੇਰੇ ਨਾਲ ਗੱਲਾਂ ਮਾਰੀਏ?
ਜਾ।
ਵਿਆਹੀ ਵਿਆਰੀ ਨਾ।
ਤੂੰ ਹੋਰ ਮੋਰੇ ਕਿੰਨੇ ਨਾਲ ਮਾਰਨੀ ਆਈ?
ਚੱਲ ਜਾ ਅੰਦਰ।
ਬੋਲੀ ਤੇ ਇੰਨਾ ਵੇਖੀ ਕਿੱਦਾਂ ਮਿਲਦੀ ਆ।
ਕੁੱਤੇ ਨਾ ਹੋਣ ਤੇ।
ਗੁਰੂਆ ਕੀ ਆ, ਸਾਡਾ ਗਵਾਂਢੀ ਤੇ ਝੋਟਾ ਖੁੱਲ ਜੇ ਨਾ, ਅੱਧੇ ਪਿੰਡ ਤੋਂ ਕਾਬੂ ਆ ਜਾਂਦਾ ਤੇ ਉਹ ਵੀ ਨਹੀਂ ਹੁੰਦੀ। ਇਹ ਗੱਲ ਸੁਣ, ਪਰਸੋਂ ਮੈਂ ਇਹਦੇ ਲਈ ਚੂੜੀਆਂ ਲਿਆਂਦੀਆਂ ਬੜੇ ਪਿਆਰ ਨਾਲ, ਠੀਕ ਆ ਗੁਰੂਆ, ਚੂੜੀ ਮੈਂ ਪਾਈ, ਇੱਕੋ ਉਂਗਲ 'ਚ ਹੀ ਆ ਗਈ।
ਤੂੰ ਸਾਫ ਤੇ ਨਹੀਂ ਲਾਇਆ ਭੁਲੇਖੇ ਨਾਲ?
ਉਹ ਕੰਜਰਾ, ਮੈਂ ਚੂੜੀਆਂ ਲਿਆਂਦੀਆਂ ਸੀ, ਐਡੀ ਉਹਦੀ ਬਾਂਹ ਸ਼ਪੈਦੇ ਜਿੱਡੀ।
ਗਾਂਹ ਤੋਂ।
ਮੈਂ ਤੈਨੂੰ ਪੈਸੇ ਦਿੱਤੇ, ਮੈਨੂੰ ਬਦਲ ਕੇ ਦੇ।
ਕੀ ਗੱਲ ਏ, ਸੇਲ ਚ ਮਿਲਣੀ, ਬਦਲ ਕੇ ਦੇ।
ਮੈਨੂੰ ਨਹੀਂ ਪਤਾ ਗੁਰੂਆ ਕੀ ਲਿਆ ਕੇ ਦਿੱਤਾ ਈ।
ਮਾਰਾਂ ਆਵਾਜ਼ ਹੁਣੇ ਤੇਰੀ ਤਸੱਲੀ ਕਰਾਉਂਦੀ ਵੇਖੀ ਫਿਰ।
ਤਸੱਲੀ ਦੀ ਨਹੀਂ ਗੱਲ ਗੁਰੂਆ, ਦੋ ਮੰਜ਼ਿਲ ਕੋਠੀ ਸੀ ਮੇਰੀ।
ਹਾਂ।
ਪਿੱਛੇ ਜੇ ਇਹਨੇ ਜਿਉਂ ਗੁਰੂਆ ਅੰਦਰ ਵਾੜ ਕੇ ਮੈਨੂੰ ਭੰਨਿਆ ਹੀ, ਥੱਲੜਾ ਮੰਜ਼ਿਲ ਹੀ ਡਿੱਗ ਪਈ।
ਨਹੀਂ ਮੈਂ ਦਿਨੋਂ ਦਿਨ ਗਿੱਠਾ ਕਿਉਂ ਹੁੰਦਾ ਜਾ ਰਿਹਾ?
ਆਹੋ ਜਾ ਭਰਾ, ਇਹਨੂੰ ਲੈ ਜਾ। ਇਹਦੇ ਘਰ ਇਹਦੇ ਘਰਦਿਆਂ ਨੂੰ ਸੱਦ।
ਨਹੀਂ, ਹੁਣ ਨਹੀਂ, ਹੁਣ ਨਹੀਂ ਕੁਝ ਹੋ ਸਕਦਾ।
ਇਹਦੇ ਘਰਦਿਆਂ ਨੂੰ ਸੱਦ, ਤਲਾਕ ਲੈਣਾ ਮੈਂ।
ਉਹ ਸੱਦਿਆ ਦਾ ਭਰਾ ਹੁੰਦਿਆ ਵਾ।
ਡਿਆ ਹੁਣ? ਉਹਨੂੰ ਕਹਿ ਜਲਦੀ ਆ ਫਿਰ।
ਆਉਂਦਿਆ ਵਾ। ਸਾਲਾ ਤੇਰਾ ਵਾ ਤੇ ਸੁਣਾ ਮੈਂ ਦਿੰਦਾ ਫਿਰਦਾ ਵਾਂ।
ਇਹੋ ਜਿਹੇ ਸਾਲੇ ਨੂੰ ਸਾਲੇ ਦੀ ਗਾਲ ਕੱਢਣੀ ਮੈਂ।
ਲੱਗਦਾ ਹੀ ਸਾਲਾ ਤੇ ਹੁਣ ਸਾਲਾ ਹੀ ਕਹੇਗਾ।
ਲੈ ਯਾਰ, ਤੂੰ ਗੱਲ ਨਹੀਂ ਸਮਝਦਾ ਮੇਰੀ। ਭੁੱਖ ਲੱਗਣ ਡਈ ਗੁਰੂਆ। ਸੌਂਦੀ ਏ?
ਚੱਲ ਪਿਆਰ ਦੀ ਯਾਰ ਰੋਟੀ।
ਸੌਂਦੀ ਏ? ਹੈਲੋ, 1 2 3, Mic testing.
ਪਿਆਰ ਨਾਲ, ਪਿਆਰ ਨਾਲ ਯਾਰ।
ਮੈਂ ਕਿਹਾ ਸੌਂਦੀ ਏ?
ਕੀ ਆ?
ਦੋ ਫੁਲਕੇ ਲਿਆ ਦੇ।
ਫੁਲਕੇ ਤੇ ਮਾਸੀ ਕੋ ਆਇਆ, ਤੈਨੂੰ ਫੁਲਕੇ ਦਵਾਂ, ਚੌਰਾ ਨਾ ਹੋਏ ਤੇ।
ਫੁਲਕੇ ਖਾਈਏ ਚੱਲ।
ਹਾਏ ਮੇਰਾ ਵੀਰ ਆਇਆ।
ਖਾ ਲਿਆ।
ਮੇਰਾ ਵੀਰ।
ਗਾਲਾਂ ਕੱਢਦਾ।
ਕੀ ਕੀਤਾ ਦੂਜਾ ਨੂੰ?
ਕਰ ਜਾ ਵਿੱਚ ਮਾਈਕ ਦੇ ਦਮ ਤੋੜ ਦੇ ਆਪਣਾ।
ਮਾਰ ਕੇ ਚਪੇੜ ਦਾ ਦੰਦਲ ਪਤਾ ਨਹੀਂ ਰਾਮ ਜਿਆਦਾ। ਇਹ ਸਵੇਰ ਦਾ ਕੁੱਤਿਆਂ ਵਾਂਗੂ ਲੰਡਿਆ ਹੀ ਮੈਨੂੰ।
ਕਿਉਂ?
ਐਵੇਂ ਹੀ ਕਿ ਚੌਰਾ ਨਾ ਹੋਏ ਤੇ।
ਕੀ ਕਰਨ ਲੜਦਾ?
ਮੇਰੀ ਸੁਣ ਲਾ ਉਹ ਗੱਲ, ਆ ਖੰਭਾ ਜਿਹਾ ਲੈ ਜਾ ਆਪਣੇ ਨਾਲ ਹੀ।
ਲੱਗਦਾ ਤੁਹਾਨੂੰ ਤੇ ਪਹਿਲਾਂ ਉਦੋਂ ਕਾਹਲੀ ਲਿਆਂਦੀ ਏ?
ਮੈਂ ਤਾਂ ਤਮਾ ਕੇ ਲਿਆਂਦੀ ਏ।
ਤੇ ਤੂੰ ਕਾਹਲੀ ਕਿਹਾ ਵੀ ਮੈਂ ਵਿਆਹ ਹੀ ਨਾ ਕਰਨਾ?
ਕੰਜਰਾ 2.5 ਲੱਖ ਲਾਇਆ ਹੀ ਉਦੋਂ ਵਿਆਹ ਤੇ।
ਗੱਲ ਕੋਲ ਸੁਣ
ਆ ਜਾ ਬਹਿ ਇੱਥੇ।
ਯਾਰ ਨਹੀਂ ਤੈਨੂੰ ਮੂਰਤੀ ਵੀ ਉਹਨਾਂ ਸਾਈਡ ਹੋ ਗਿਆ।
ਤੂੰ ਦੱਸ ਮਾਰਦਾ ਕੀ?
ਚੰਗਾ ਕੰਮ ਕੀਤਾ ਈ। ਆਪਣੀ ਬਲਾ ਸਾਡੇ ਸਿਰ ਪਾਤੀ ਈ।
ਮੈਂ ਥੋੜੀ ਭਾਈ, ਤੁਸੀਂ ਭਾਈ।
ਐਵੇਂ ਆਵੇ ਭਰਾ, ਆ ਆਪਣਾ
ਹਾਂ ਤੇ ਹੋਰ।
ਅਸੀਂ ਵੀ ਕੱਢਣ ਦੀ ਕੀਤੀ ਛੇਤੀ
ਖੰਭਾ ਜਿਹਾ ਲੈ ਜਾ ਵਾਪਸ।
ਤੇ ਪਹਿਲਾਂ ਉਦੋਂ ਖੰਭਾ ਲਿਆਂਦਾ ਕਿਉਂ ਸੀ?
ਛੇਤੀ।
ਅਸੀਂ ਕਿਹਾ ਸੀ ਤੈਨੂੰ ਕਰਾਉਣਾ ਨੂੰ, ਉਦੋਂ ਤੇ ਚਾਰ ਪੰਜ ਕੱਲੇ ਸੀ ਦੂਜੇ ਵਿਚੋਲੇ।
ਉਹ ਗੁਰੂਆ, ਉਦੋਂ ਤੇ ਮੈਨੂੰ ਹਰਿਆਲੀ ਦਿਖਦੀ ਸੀ, ਹੁਣ ਤੇ ਕੁੜੀਆਂ ਵੀ ਐਂ ਜਿੱਦਾਂ ਸਫੈਦੇ ਦੀਆਂ ਟਾਹਣੀਆਂ ਝੜ ਗਈਆਂ ਹੁੰਦੀਆਂ।
ਜਦੋਂ ਬੰਦੇ ਦਾ ਵਿਆਹ ਜੇ ਫਿਰ ਝੜਦਾ ਹੁੰਦਾ।
ਯਾਰ ਇਹ ਗੱਲ ਗਲਤ ਹੈ, ਇਹਨੂੰ ਕਿ ਵਾਪਸ ਲੈ ਜਾ।
ਯਾਰ ਮਾਹੌਲ ਚ ਆਇਆ ਵਾ।
ਜਾਂ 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 ਇੱਥੇ ਅੱਜ ਜਾਂ ਜਾਂ ਇੱਥੇ ਅੱਜ ਉਹ ਰਹੂਗੀ ਜਾਂ ਮੈਂ ਰਹੂੰਗਾ।
ਕੱਪੜੇ ਲੈਣਾ ਜਿਹੜੇ ਲਏ ਤੇ ਵਾਪਸ ਲੈ ਜਾ। ਉਹਨੇ ਰਹਿਣਾ, ਤੂੰ ਜਾ।
ਘਰ ਮੇਰਾ ਹੈ, ਤੁਸੀਂ ਜਾਓ।
ਨਹੀਂ ਤੇ ਤੂੰ ਮਾਹੌਲ ਚ ਆਇਆ ਵਾ ਵੀ ਜਿਹੜੀ ਚੀਜ਼ ਕੀਤੀ ਲੈ ਲਈ, ਜਿਹੜੀ ਚੀਜ਼ ਜਦੋਂ ਜੀ ਕੀਤਾ ਵਾਪਸ ਕਰਤੀ।
ਉਹ ਭਰਾ, ਮੈਂ ਰਾਤੀ ਰੋਟੀ ਮੰਗੀ, ਇੱਧਰ ਗੱਲ ਸੁਣ, ਮੰਜੇ ਸਮੇਤ ਮੈਨੂੰ ਚੁੱਕ ਕੇ ਠਾਂ ਮਾਰਿਆ ਇਹਨੇ।
ਨਾਲੇ ਨਾ ਸੁੱਕੀ ਆ ਤੇ ਜਾਨ ਵੇਖ ਲਾ ਕਦੀ।
ਗੁਰੂਆ, ਪਹਿਲੀ ਜਨਾਨੀ ਆ ਜਿਹਦੀ ਧੌਣ ਤੋਂ ਗੁੱਤ ਸ਼ੁਰੂ ਹੁੰਦੀ ਉੱਤੇ ਤੇ ਗੰਜ ਆ।
ਬੱਲੇ ਬੱਲੇ ਬੱਲੇ, ਤੇਰਾ ਨਵਾਂ ਟ੍ਰੈਂਡ ਚੱਲਿਆ ਆ।
ਕੰਜਰਾ ਉਦਣ ਵੇਖਣੀ।
ਆ ਵੇਖੋ ਹੱਥ ਜੋੜੇ ਈ।
ਇਹਨੇ ਕਿਹਾ ਆਪਣਾ ਮੂੰਹ ਵੇਖਿਆ ਮੈਂ ਟੂਟੀ 'ਚ ਪਾਣੀ ਮੁੱਕਾ ਹੁੰਦਾ।
ਆਪਣਾ ਮੂੰਹ ਵੇਖਿਆ ਜਿਵੇਂ ਟੂਟੀ ਚੋਂ ਪਾਣੀ ਮੁੱਕਾ ਹੁੰਦਾ।
ਉਹਦਾ ਮੂੰਹ ਵੇਖਿਆ ਈ?
ਆਹੋ, ਉਹ ਵੇਖ ਲਿਆ।
ਮਾਮਾ ਇਹਨੂੰ ਵੇਖ ਕੇ ਪਰਸੋਂ ਸੂਰਜ ਨਹੀਂ ਚੜਿਆ ਸਾਡੇ ਪਿੰਡ।
ਪਰਸੋਂ ਨੀ ਚੜਿਆ, ਅੱਜ ਚੜਿਆ ਸੀ ਮਾੜਾ ਮਾੜਾ।
ਤੇ ਅੱਜ
ਕੰਜਰਾ ਮੈਨੂੰ ਵੇਖ ਕੇ ਤਰੇਲ ਪੈ ਗਈ ਸਾਡੇ ਪਿੰਡ। ਐਵੇਂ ਔਖਾ ਨਾ ਹੀ ਵੱਢ ਦੂੰਗੀ ਰਾਮ ਜਿਆਦਾ।
ਇੱਟ ਮਾਰ ਕੰਜਰ ਦੇ ਸਿਰ ਚ ਭੌਂਦਾ।
ਯਾਰ, ਤੂੰ ਕਿੱਦਾਂ ਦੀ ਗੱਲ ਕਰਦਾ ਵਾ?
ਜਿਸ ਤਰ੍ਹਾਂ ਦੀ ਕਰੀਦੀ ਆ।
ਚੱਲ ਵੀਰ, ਆਪਾਂ ਚੱਲੀਏ।
ਪਹਿਲਾਂ ਕਿਤੇ ਇਹਨੂੰ ਮਾਰ ਮੂਰ ਦਿੰਦੀ, ਸਾਰੀ ਜਾਇਦਾਦ ਆਪਣੀ ਹੋਈ ਨਹੀਂ, ਸਾਰੀ ਜਾਇਦਾਦ ਆਪਣੀ ਹੋਈ ਨਹੀਂ।
ਇਹਨੂੰ
ਪਹਿਲਾਂ ਕਿਤੇ ਇਹਨੂੰ ਮਾਰ ਮੂਰ ਦਿੰਦੀ ਤੇ।
ਹੁਣ ਨਾ ਮੰਨ ਜਾ।
ਮਾਰਦੇ ਮਾਰਦੇ ਕੰਮ ਨਿਬੇੜ ਗਿਆ।
ਨਹੀਂ, ਫੇਰ ਕਿਤੇ ਵੇਖਾਂਗੇ, ਅਗਲੇ ਵਲੋਗ 'ਚ ਵੇਖਾਂਗੇ।
ਚੱਲ ਠੀਕ ਆ, ਅਗਲੀ ਵੀਡੀਓ 'ਚ ਮਾਰਾਂਗੇ ਇਹਨੂੰ।